ਅ, ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਵੀ ਪਿਛਲੇ ਦਿਨਾਂ ਦੇ ਦਰਮਿਆਨ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਪੰਜ ਸਾਲ ਦਾ ਬੱਚਾ, ਉਹਦੇ ਨਾਲ ਇੱਕ ਦਰਿੰਦੇ ਨੇ ਗਲਤ ਕਰਮ ਕਰਕੇ ਉਹਦਾ ਕਤਲ ਕਰ ਦਿੱਤਾ। ਇਸ ਘਟਨਾ ਨੂੰ ਲੈ ਕੇ ਸਮੁੱਚੇ ਹੀ ਪੰਜਾਬੀਆਂ ਪੰਜਾਬੀਆਂ ਨਹੀਂ ਮੈਂ ਕਹਿ ਸਕਦਾ, ਜਿਹਦੇ ਅੰਦਰ ਵੀ ਮਾੜਾ ਮੋਟਾ ਇਨਸਾਨੀਅਤ ਆ, ਜਿਹਦੇ ਅੰਦਰ ਮਾੜਾ ਮੋਟਾ ਦਿਲ ਰੱਖਦਾ, ਉਹਦੀ ਸਾਰਿਆਂ ਦੀ ਜਿਹੜੀ ਆ ਉਹ ਘਟਨਾ ਨੇ ਉਹਨਾਂ ਦੇ ਦਿਲ 'ਚ ਝੰਜੋੜ ਦਿੱਤੇ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉਸ ਦਰਿੰਦੇ ਨੂੰ ਵੱਧ ਤੋਂ ਵੱਧ ਇੱਦਾਂ ਦੀ ਛੇਤੀ ਤੋਂ ਛੇਤੀ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਕੋਈ ਆਉਣ ਵਾਲੇ ਦਿਨਾਂ 'ਚ ਕੋਈ ਦੂਜਾ ਅਪਰਾਧੀ ਇਹ ਘਟਨਾ ਕਰਨ ਤੋਂ ਝਿਜਕੇ ਵੀ ਉਹਦੀ ਇੱਦਾਂ ਦੀ ਘਟਨਾ ਦੇ ਨਾਲ ਅਹ, ਕਿੱਦਾਂ ਦੀ ਸਜ਼ਾ ਮਿਲਦੀ ਆ ਉਹਨੂੰ ਵ- ਵੱਧ ਤੋਂ ਵੱਧ ਤੇ ਜਿਹੜੀ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਦੂਜੀ ਗੱਲ ਇਹ ਵੀ ਕਿਸੇ ਇੱਕ ਵਿਅਕਤੀ ਦੀ ਇਹ ਦਰਿੰਦਗੀ ਨੂੰ ਲੈ ਕੇ ਸਮੁੱਚੀ ਕਮਿਊਨਿਟੀ ਨੂੰ ਜ਼ਿੰਮੇਵਾਰ ਠਹਿਰਾਉਣਾ ਮੈਂ ਸਮਝਦਾ ਠੀਕ ਨਹੀਂ। ਹਰੇਕ ਕਮਿਊਨਿਟੀ ਦੇ ਵਿੱਚ ਅਪਰਾਧੀ ਵਿਅਕਤੀ ਵਾਲੇ ਬੰਦੇ ਹੋ ਸਕਦੇ ਆ ਔਰ ਇਹ ਵੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਬੰਦਾ ਵੀ ਅਪਰਾਧ ਕਰਦਾ, ਉਹਨੂੰ ਢੁਕਵੀਂ ਯੋਗ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਇੱਥੇ ਇਦਾਂ ਦੀਆਂ ਘਟਨਾਵਾਂ ਬਈ ਪੰਚਾਇਤਾਂ ਮਤੇ ਪਾਉਣ ਲੱਗੀਆਂ ਨੇ ਬਈ ਅਸੀਂ ਭਈਏ ਪਿੰਡ 'ਚ ਨਹੀਂ ਵਸਣ ਦੇਣੇ, ਅਸੀਂ ਜੀ ਭਈਆਂ ਨੂੰ ਇੱਥੋਂ ਕੱਢਣਾ ਬਾਹਰ। ਇਹ ਠੀਕ ਨਹੀਂ, ਕਿਉਂਕਿ ਇਹ ਇਕੱਲੇ ਜਿਹੜਾ ਨੂੰ ਉਹਨਾਂ ਦੀ ਲਫ਼ਜ਼ ਦੇ ਵਿੱਚ ਉਹ ਭਈਏ ਕਹਿੰਦੇ ਆ, ਸਾਡੀ ਭਾਸ਼ਾ ਦੇ ਵਿੱਚ ਉਹ ਅੰਤਰਰਾਜੀ ਮਜ਼ਦੂਰ ਆ। ਆਪਾਂ ਹਰੇਕ ਵਿਅਕਤੀ ਭਾਰਤ ਦੇ ਅੰਦਰ ਨੂੰ ਕਿਤੇ ਵੀ ਰਹਿਣ ਦਾ ਅਧਿਕਾਰ ਹੈ। ਸਾਡੇ ਪੰਜਾਬ ਦੇ ਬੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਾਸ ਤੌਰ ਤੇ ਕਿਸਾਨ ਆ, ਉਹ ਦੂਜਿਆਂ ਦੇ ਵਿੱਚ ਯੂਪੀ, ਬਿਹਾਰ, ਉੱਤਰਾਖੰਡ, ਮੱਧ ਪ੍ਰਦੇਸ਼, ਬੜੇ ਸੂਬਿਆਂ ਦੇ ਵਿੱਚ ਜਾ ਕੇ ਉਹਨੇ ਆਪਣੇ ਕਾਰੋਬਾਰ ਖੇਤੀਬਾੜੀ ਸੈਟਲ ਕੀਤੀ ਹੋਈ ਔਰ ਉਹ ਬੰਦੀ ਵਧੀਆ ਚੰਗੀ ਜ਼ਿੰਦਗੀ ਨਿਭਾ ਰਿਹਾ। ਪੰਜਾਬ ਦੇ ਬਹੁਤ ਲੋਕ ਆ ਬ- ਵਿਦੇਸ਼ਾਂ ਦੂਜੇ ਦੂਜੇ ਸੂਬਿਆਂ ਵਿੱਚ ਟਰਾਂਸਪੋਰਟ ਦਾ ਵੱਡਾ ਵੱਡਾ ਧੰਦਾ ਕਰ ਰਿਹਾ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਦਾਂ ਦੀਆਂ ਘਟਨਾਵਾਂ ਨੂੰ ਲੈ ਕੇ ਸ਼ਰਾਰਤੀ ਕੁਛ ਲੋਕ ਸਾਡੇ 'ਚ ਫੁੱਟ ਪਾਉਣਾ ਚਾਹੁੰਦੇ ਆ, ਜਿਹੜਾ ਕਿ ਠੀਕ ਨਹੀਂ। ਇਹਦੇ ਨਾਲ ਸਮੁੱਚੇ ਸਾਡੇ ਹਿੰਦੁਸਤਾਨ ਦੇ ਭਾਈਚਾਰੇ ਦਾ ਨੁਕਸਾਨ ਹੋਏਗਾ, ਕਿਉਂਕਿ ਤੁਸੀਂ ਦੇਖੋ, ਇਕੱਲੇ ਕਿਸਾਨ ਹੀ ਨਹੀਂ, ਇਕੱਲੇ ਮਜ਼ਦੂਰ ਹੀ ਨਹੀਂ, ਅਨੇਕ ਅਨੇਕਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਟੈਕਸੀ ਡਰਾਈਵਰ, ਟਰੱਕ ਅਹ, ਡਰਾਈਵਰ ਜਾਂ ਹੋਰ ਜਿਹੜੇ ਕੋਈ ਸਾਡੇ ਇੱਕ ਦੂਜੀਆਂ ਸਟੇਟਾਂ ਦੇ ਵਿੱਚ ਜਾਂਦੇ ਹੁੰਦੇ। ਜੇ ਇਦਾਂ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਸਮੁੱਚੇ ਹਿੰਦੁਸਤਾਨ ਪੱਧਰ ਤੇ ਅਸਰ ਪਏਗਾ। ਸਾਡੇ ਪੰਜਾਬੀ ਯੂਰਪ ਦੇ ਵਿੱਚ ਅਰਬ ਦੇ ਵਿੱਚ ਕੰਮ ਕਰਨ ਵੀ ਜਾਂਦੇ ਆ, ਉੱਥੇ ਪੱਕੇ ਤੌਰ ਤੇ ਸੈਟਲਡ ਵੀ ਆ। ਪਿਛਲੇ ਦਿਨਾਂ ਦੇ ਵਿੱਚ ਇੰਗਲੈਂਡ 'ਚ ਵੀ ਮੁਜ਼ਾਹਰਾ ਹੋ ਕੇ ਹਟਿਆ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ, ਕਿਉਂਕਿ ਇਹ ਜਿਹੜੇ ਦੁਨੀਆ ਭਰ 'ਚ ਇਹੋ ਜਿਹੀ ਪ੍ਰਵਿਰਤੀ ਵਾਲੇ ਲੋਕ ਜਿਨ੍ਹਾਂ ਦੇ ਮਨਾਂ ਦੇ ਅੰਦਰ ਕਿਸੇ ਦੂਜੀ ਕਮਿਊਨਿਟੀ ਦੇ ਖਿਲਾਫ ਨਫ਼ਰਤ ਆ, ਇਹ ਦੁਨੀਆ ਭਰ 'ਚ ਤੁਹਾਨੂੰ ਮਿਲ ਜਾਣਗੇ। ਮੈਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਬਈ ਉਹ ਜਿਹੜੇ ਅੰਤਰਰਾਜੀ ਮਜ਼ਦੂਰ ਸਾਡੇ ਇੱਥੇ ਆਣ ਕੇ ਕੰਮ ਕਰਦੇ ਆ, ਸਾਡਾ ਤਾਂ ਕਾਰੋਬਾਰ ਹੀ ਨਹੀਂ ਚੱਲ ਸਕਦਾ ਜੋ ਅੱਜ ਮਾਹੌਲ ਆ। ਮੂਹਰੇ ਹੋਰ ਦਸਾਂ ਦਿਨਾਂ ਨੂੰ ਝੋਨਾ ਆ ਜਾਣਾ, ਉਹਨਾਂ ਮਜ਼ਦੂਰਾਂ ਤੋਂ ਫਿਰ ਤੁਹਾਡੀ ਮੰਡੀ ਨਹੀਂ ਚੱਲਣੀ। ਕਰੋਨਾ ਵਾਇਰਸ ਦੀ ਬਿਮਾਰੀ ਦੇ ਦਰਮਿਆਨ ਅਸੀਂ ਝੋਨਾ ਲਾਉਣ ਦੇ ਸੀਜ਼ਨ ਤੇ ਸਾਡੇ ਪੰਜਾਬੀ ਭਰਾ ਬਿਹਾਰ ਦੇ ਵਿੱਚੋਂ, ਦੂਜੀਆਂ ਸਟੇਟਾਂ ਦੇ ਵਿੱਚੋਂ ਹਾਰ ਪਾ ਕੇ ਲਿਆਏ ਉਹਨਾਂ ਨੂੰ ਇੱਥੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਜਿਹੜਾ ਬੰਦਾ ਕਿਸੇ ਵੀ ਕਮਿਊਨਿਟੀ ਦਾ ਅਪਰਾਧ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਪਰ ਉਸ ਅਪਰਾਧ ਨੂੰ ਸਮੁੱਚੇ ਭਾਈਚਾਰੇ ਦੇ ਖਿਲਾਫ ਅਸੀਂ ਨਫ਼ਰਤ ਪੈਦਾ ਕਰੀਏ, ਇਹ ਠੀਕ ਨਹੀਂ। ਮੈਂ ਉਹਨਾਂ ਲੋਕਾਂ ਨੂੰ, ਆਮ ਲੋਕਾਂ ਨੂੰ, ਕਿਉਂਕਿ ਸ਼ਰਾਰਤ ਕੁਛ ਲੋਕਾਂ ਦੀ ਹੁੰਦੀ ਆ, ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਵੀ ਕਰਨਾ ਚਾਹੁੰਦਾ ਵੀ ਇਹ ਜਿਹੜੇ ਭਈਏ ਭਜਾਓ ਜੀ, ਇੱਥੋਂ ਕੱਢੋ ਜੀ, ਇੱਥੇ ਅਸੀਂ ਬਸਣ ਨਹੀਂ ਦੇਣੇ, ਇਹਨਾਂ ਨੂੰ ਮਕਾਨ ਨਹੀਂ ਦੇਣੇ, ਇਹੋ ਜਿਹੀਆਂ ਜਿਹੜੀਆਂ ਲੋਕ ਨਫ਼ਰਤ ਫੈਲਾ ਰਹੇ ਆ, ਸਾਨੂੰ ਉਹਨਾਂ ਦੇ ਚੁਗਲ ਦੇ ਵਿੱਚ ਨਹੀਂ ਫਸਣਾ ਚਾਹੀਦਾ। ਅਸੀਂ ਜਿੱਦਾਂ ਦਾ ਸਾਡਾ ਭਾਰਤੀ ਸਮਾਜ ਆ, ਸਾਨੂੰ ਇੱਕ ਭਾਈਚਾਰਾ ਬਣਾ ਕੇ ਰਹਿਣਾ ਚਾਹੀਦਾ ਤੇ ਜਿਹੜੇ ਇਹ ਨਫ਼ਰਤੀ ਲੋਕ ਆ, ਜਿਹੜੇ ਸ਼ਰਾਰਤ ਕਰਦੇ ਆ, ਇਹਨਾਂ ਦੀਆਂ ਸਾਨੂੰ ਸ਼ਰਾਰਤਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ ਤੇ ਸਾਨੂੰ ਜਿੱਥੇ ਜਿੱਥੇ ਵੀ ਇਹ ਸਾਡੇ ਬੈਠੇ ਆ ਭਰਾ, ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਦੇ ਨਾਲ ਜਿੱਥੇ ਉਹਨਾਂ ਦਾ ਧੱਕਾ ਹੁੰਦਾ, ਉਹਨਾਂ ਨੂੰ ਸਾਨੂੰ ਖੜਨਾ ਚਾਹੀਦਾ। ਬਸ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਰੇ ਸੁਣਨ ਵਾਲੇ ਸਾਥੀਆਂ ਦਾ। ਮੈਂ ਦੂਜੀ ਇਹ ਬੇਨਤੀ ਵੀ ਕਰਦਾ, ਮੇਰੀ ਇਸ ਵੀਡੀਓ ਨੂੰ ਮਤਲਬ ਜੇ ਕਿਸੇ ਨੇ ਇਤਰਾਜ਼ ਵੀ ਹੋਵੇ, ਕਮੈਂਟ ਵੀ ਕਰਨਾ ਹੋਵੇ ਤਾਂ ਸਹੀ ਭਾਸ਼ਾ ਦੇ ਵਿੱਚ। ਸਾਰਿਆਂ ਦਾ ਧੰਨਵਾਦ।